ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਲਖਵਿੰਦਰ ਸਿੰਘ ਸੰਧੂ ਦੁਆਰਾ ਲਿਖਿਆ ਗਿਆ ਨਾਵਲ ਅਧੂਰਾ ਬਚਪਨ ਦਾ ਭਾਗ ਪਹਿਲਾ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਵਧਾਈਆਂ, ਮਾਖੀ ਕੋਲ ਮੁੰਡਾ ਹੋਇਆ, ਤੂੰ ਨਾਨਾ ਬਣ ਗਿਆ, ਵਰਿਆਮ ਸਿੰਘ ਦੀ ਪਤਨੀ ਨੇ ਖੁਸ਼ੀ ਜ਼ਾਹਿਰ ਕਰਦਿਆਂ ਕਿਹਾ। ਤੈਨੂੰ ਵੀ ਵਧਾਈਆਂ ਹੋਣ, ਵਰਿਆਮ ਸਿੰਘ ਨੇ ਆਪਣੀ ਪਤਨੀ ਨੂੰ ਕਿਹਾ। ਵਰਿਆਮ ਸਿੰਘ ਵਰਾੜ 100 ਕਿੱਲਿਆਂ ਦਾ ਮਾਲਕ ਸੀ। ਦੋ ਭਰਾ ਸਨ। ਵੱਡਾ ਭਰਾ 15 ਸਾਲ ਪਹਿਲਾਂ ਰੱਬ ਨੂੰ ਪਿਆਰਾ ਹੋ ਗਿਆ ਸੀ। ਵੱਡੇ ਭਰਾ ਦੀ ਇੱਕ ਕੁੜੀ ਹੀ ਸੀ ਤੇ ਵਰਿਆਮ ਸਿੰਘ ਦੇ ਦੋ ਕੁੜੀਆਂ ਸਨ, ਵੱਡੀ ਮਾਖੀ ਤੇ ਛੋਟੀ ਛਾਨੀ। ਦੋਵਾਂ ਭਰਾਵਾਂ ਦੇ ਕਈ ਮੁੰਡੇ ਹੋਏ, ਪਰ ਜਨਮ ਲੈਣ ਸਾਰ ਖਤਮ ਹੋ ਜਾਂਦੇ। ਵੱਡਾ ਭਰਾ ਤਾਂ ਇਸੇ ਗਮ 'ਚ ਸ਼ਰਾਬ ਪੀ ਪੀ ਰੋਗੀ ਹੋ ਗਿਆ ਤੇ ਸੰਸਾਰ ਨੂੰ ਅਲਵਿਦਾ ਕਹਿ ਗਿਆ। ਸ਼ਰਾਬ ਤਾਂ ਵਰਿਆਮ ਸਿੰਘ ਵੀ ਪੀਂਦਾ ਸੀ, ਪਰ ਹਿਸਾਬ ਨਾਲ ਪੀਂਦਾ ਸੀ। ਰਾਮ ਸਿੰਘ ਨੇ ਸਾਰੀ ਜ਼ਮੀਨ ਛੋਟੇ ਮੁੰਡੇ ਵਰਿਆਮ ਸਿੰਘ ਦੇ ਨਾਂ ਲਵਾ ਦਿੱਤੀ ਤੇ ਵੱਡੀ ਪੋਤੀ ਦਾ ਵਿਆਹ ਕਰ ਦਿੱਤਾ। ਵਰਿਆਮ ਸਿੰਘ ਨੇ ਵੱਡੀ ਭਰਜਾਈ ਨੂੰ ਨਾਲ ਵਾਲਾ ਘਰ ਦੇ ਦਿੱਤਾ। ਵਰਿਆਮ ਸਿੰਘ ਦੇ ਮੁੰਡਾ ਨਾ ਹੋਣ ਦਾ ਗਮ ਇਕੱਲੇ ਵਰਿਆਮ ਸਿੰਘ ਦੇ ਪਰਿਵਾਰ ਨੂੰ ਹੀ ਨਹੀਂ ਸੀ, ਸਗੋਂ ਉਸ ਦਾ ਸਹੁਰਾ ਪਰਿਵਾਰ ਵੀ ਫਿਕਰ ਕਰਦਾ ਸੀ ਇਸ ਗੱਲ ਦਾ ਵੀ ਸਾਡੀ ਧੀ ਉਹਨਾਂ ਨੂੰ ਵਾਰਿਸ ਨਹੀਂ ਦੇ ਸਕੀ। ਇੱਕ ਦਿਨ ਆਪਣੀ ਧੀ ਨੂੰ ਮਿਲਣ ਆਏ ਵਰਿਆਮ ਸਿੰਘ ਦੇ ਸਹੁਰੇ ਨੇ ਵਰਿਆਮ ਸਿੰਘ ਦੇ ਪਿਤਾ ਨੂੰ ਕਿਹਾ, ਰਾਮ ਸਿਆਂ, ਮੇਰੀ ਧੀ ਦੇ ਮੁੰਡਾ ਨਹੀਂ ਬਚਦਾ, ਐਨੀ ਭੋਏ ਆ ਤੁਹਾਡੇ ਕੋਲ, ਇੱਕ ਸਲਾਹ ਦੇਵਾਂ, ਜੇ ਗੁੱਸਾ ਨਾ ਕਰੇ ਤਾਂ। ਮਾਖੀ ਦੇ ਨਾਨੇ ਨੇ ਕਿਹਾ, ਲੈ ਕੁੜਮਾ, ਤੇਰਾ ਗੁੱਸਾ ਕਿਉਂ ਕਰੂੰਗਾ, ਤੂੰ ਵੀ ਕੋਈ ਚੰਗੀ ਗੱਲ ਹੀ ਕਹੇਂਗਾ। ਰਾਮ ਸਿੰਘ ਨੇ ਕਿਹਾ, ਤੂੰ ਵਰਿਆਮ ਦਾ ਦੂਜਾ ਵਿਆਹ ਕਰ ਲੈ, ਮੇਰੇ ਹੋਰ ਕੁੜੀ ਹੁੰਦੀ ਤਾਂ ਮੈਂ ਕਰ ਦਿੰਦਾ, ਦੋਵੇਂ ਭੈਣਾਂ ਰਹੀ ਜਾਂਦੀਆਂ। ਮਾਖੀ ਦੇ ਨਾਨੇ ਨੇ ਦਿਲ ਤੇ ਪੱਥਰ ਰੱਖ ਕੇ ਕਿਹਾ, ਸ਼ਾਬਾਸ਼ ਏ ਤੇਰੇ ਸਰਦਾਰਾ, ਧੀ ਦਾ ਪਿਓ ਹੋ ਕੇ ਵੀ ਐਡੀ ਵੱਡੀ ਗੱਲ ਕਹਿ ਰਿਹਾ। ਰਾਮ ਸਿੰਘ ਨੇ ਆਪਦੇ ਕੁੜਮ ਨੂੰ ਕਿਹਾ। ਵਰਿਆਮ ਸਿੰਘ ਦਾ ਦੁਬਾਰਾ ਵਿਆਹ ਹੋ ਗਿਆ। ਮਾਖੀ ਤੋਂ ਮਸਾਂ 10-12 ਸਾਲ ਵੱਡੀ ਕੁੜੀ ਉਸ ਦੀ ਮਤਰੇਈ ਮਾਂ ਬਣ ਕੇ ਆ ਗਈ। ਮਾਖੀ 10 ਸਾਲ ਦੀ ਤੇ ਛਾਨੀ 8 ਸਾਲ ਦੀ ਸੀ ਪਿਓ ਦੇ ਦੂਜੇ ਵਿਆਹ ਵੇਲੇ। ਉਹਨਾਂ ਦੀ ਮਾਂ ਧੀਆਂ ਦੇ ਦੁੱਖ ਦੀ ਮਾਰੀ ਬਿਮਾਰ ਰਹਿਣ ਲੱਗ ਪਈ। ਉਧਰ ਮਤਰੇਈ ਮਾਂ ਦੇ ਪਹਿਲਾਂ ਕੁੜੀ ਤੇ ਫਿਰ ਮੁੰਡਾ ਹੋ ਗਿਆ। ਵਰਿਆਮ ਸਿੰਘ ਦੇ ਪਰਿਵਾਰ 'ਚ ਖੁਸ਼ੀ ਦੀ ਲਹਿਰ ਦੌੜ ਗਈ। ਵਰਿਆਮ ਸਿੰਘ ਦੀ ਪਹਿਲੀ ਪਤਨੀ ਨੂੰ ਵੱਡੀ ਮਾਂ ਦਾ ਦਰਜਾ ਮਿਲ ਗਿਆ। ਮਾਖੀ ਤੇ ਛਾਨੀ ਨੂੰ ਭਰਾ ਮਿਲ ਗਿਆ। ਮਾਖੀ ਹੁਣ 16ਵੇਂ ਸਾਲ 'ਚ ਹੋ ਗਈ। ਉਸ ਦੀ ਮਾਂ ਦੀ ਹਾਲਤ ਜ਼ਿਆਦਾ ਖਰਾਬ ਹੋ ਗਈ। ਮਾਖੀ ਦੇ ਨਾਨਕੇ ਕਹਿੰਦੇ, ਸਾਡੀ ਧੀ ਮਰਨ ਤੋਂ ਪਹਿਲਾਂ ਕੁੜੀ ਦਾ ਵਿਆਹ ਵੇਖ ਜਾਏ, ਇਸ ਲਈ 16ਵੇਂ ਸਾਲ 'ਚ ਹੀ ਮਾਖੀ ਦੇ ਵਿਆਹ ਦੀ ਤਿਆਰੀ ਹੋ ਗਈ। ਠਾਕਰ ਸਿਆਂ, ਆਪਣੀ ਕੁੜੀ ਲਈ ਕੋਈ ਵਧੀਆ ਖਾਨਦਾਨੀ ਮੁੰਡਾ ਲੱਭ, ਕੁੜੀ ਦੇ ਨਾਨਕੇ ਕਾਹਲੇ ਪਏ ਨੇ ਵਿਆਹ ਨੂੰ। ਵਰਿਆਮ ਸਿੰਘ ਨੇ ਘਰ ਆਏ ਰਿਸ਼ਤੇਦਾਰ ਨਾਲ ਗੱਲ ਕੀਤੀ। ਤੂੰ ਤਾਂ ਵਰਾੜਾ ਮੇਰੇ ਮੂੰਹ ਦੀ ਗੱਲ ਕਹਿਤੀ, ਮੈਂ ਵੀ ਇਹੀ ਕੰਮ ਆਇਆ ਸੀ ਤੇਰੇ ਕੋਲ, ਠਾਕਰ ਸਿੰਘ ਨੇ ਕਿਹਾ। ਠਾਕਰ ਸਿੰਘ ਨੇ ਪਹਿਲਾਂ ਵਰਿਆਮ ਸਿੰਘ ਦੀ ਇੱਕੋ ਇੱਕ ਭਤੀਜੀ ਦਾ ਰਿਸ਼ਤਾ ਵੀ ਕਰਵਾਇਆ ਸੀ। ਹੈ ਕੋਈ ਮੁੰਡਾ ਤੇਰੀ ਨਿਗਾਹ 'ਚ? ਪਰ ਖਾਨਦਾਨ ਬਰਾਬਰ ਦਾ ਹੋਵੇ, ਵਰਿਆਮ ਸਿੰਘ ਨੇ ਪੈਗ ਲਾਉਂਦੇ ਕਿਹਾ।
ਖਾਨਦਾਨ ਤਾਂ ਆਪਣੇ ਨਾਲੋਂ ਕਿਤੇ ਉੱਚਾ ਵਰਿਆਮ ਸਿਆਂ, ਪਿੱਛਾ ਤਾਂ ਮੇਰੇ ਪਿੰਡ ਦਾ ਹੀ ਆ। ਉੱਧਰ ਚਲੇ ਗਏ ਸੀ ਬਹਾਵਲਪੁਰ ਰਿਆਸਤ 'ਚ, ਬੜੀ ਜ਼ਮੀਨ ਬਣਾਈ ਉੱਥੇ। ਰੌਲੇ ਤੋਂ ਬਾਅਦ ਇੱਧਰ ਬਠਿੰਡੇ ਕੋਲੇ ਇੱਕ ਮੁਸਲਮਾਨਾਂ ਦੇ ਪਿੰਡ 'ਚ ਜ਼ਮੀਨ ਅਲਾਟ ਹੋ ਗਈ। ਅਜੇ ਵੀ ਸਾਰੇ ਪਿੰਡ 'ਚੋਂ ਵੱਡੀ ਢੇਰੀ ਆ। 50 ਕਿੱਲੇ ਜ਼ਮੀਨ ਆਉਂਦੀ ਆ ਮੁੰਡੇ ਨੂੰ। ਬਠਿੰਡੇ ਸ਼ਹਿਰ 'ਚ ਹਵੇਲੀ, ਪਿੰਡ ਭੱਠਾ ਲਾਇਆ। ਮੁੰਡੇ ਦਾ ਪਿਓ ਲੰਬਰਦਾਰ ਆ, ਮੁੰਡੇ ਦਾ ਚਾਚਾ ਸਰਕਾਰੀ ਵਕੀਲ ਆ। ਪੂਰੇ ਇਲਾਕੇ 'ਚ ਭੱਠਿਆਂ ਵਾਲੇ ਸਰਦਾਰ ਕਹਾਉਂਦੇ ਨੇ। ਤੇ ਸਭ ਤੋਂ ਵੱਡੀ ਗੱਲ, ਮੁੰਡੇ ਨੇ BA. ਕੀਤੀ, ਕਹਿੰਦੇ ਵਕਾਲਤ ਵੀ ਕਰਦਾ। ਠਾਕੁਰ ਸਿੰਘ ਨੇ ਇੱਕੋ ਸਾਹੇ ਸਭ ਦੱਸ ਦਿੱਤਾ। ਠਾਕਰ ਸਿਆਂ, ਗੋਤ ਕੀ ਆ ਸਰਦਾਰਾਂ ਦਾ? ਉਹਨੇ ਉਤਸੁਕਤਾ ਦਿਖਾਉਂਦਿਆਂ ਕਿਹਾ। ਗੋਤ? ਬਰਾੜ ਸਾਹਿਬ ਮੇਰੇ ਵਾਲਾ ਹੀ ਆ, ਸੰਧੂ ਨੇ, ਸਾਡੇ ਸਕੇ ਹੀ ਨੇ। ਠਾਕਰ ਸਿੰਘ ਨੇ ਵੀ ਪੈਗ ਖਤਮ ਕਰਦੇ ਕਿਹਾ। ਉਹ ਆਪਣਾ ਰਿਸ਼ਤਾ ਲੈ ਲੈਣਗੇ? ਮੁੰਡਾ ਇੰਨਾ ਪੜ੍ਹਿਆ ਤੇ ਕੁੜੀ ਆਪਣੀ ਅਨਪੜ੍ਹ? ਵਰਿਆਮ ਸਿੰਘ ਨੇ ਪੁੱਛਿਆ। ਜਿਵੇਂ ਵਰਿਆਮ ਸਿਆਂ ਤੂੰ ਨਹੀਂ ਮੇਰੀ ਮੋੜਦਾ, ਉਵੇਂ ਲੰਬਰਦਾਰ ਮੇਰੀ ਨਹੀਂ ਮੋੜਦਾ। ਤੂੰ ਦੱਸ ਕਦੋਂ ਚੱਲੀਏ? ਠਾਕਰ ਸਿੰਘ ਨੇ ਕਿਹਾ। ਮੈਂ ਕੱਲ੍ਹ ਨੂੰ ਕੁੜੀ ਦੇ ਨਾਨਕੀਂ ਸੁਨੇਹਾ ਘੱਲਦਾ ਹਾਂ, ਤੂੰ ਦੱਸ ਕਦੋਂ ਜਾਣਾ? ਵਰਿਆਮ ਸਿੰਘ ਨੇ ਕਿਹਾ। ਅਗਲੇ ਜੁੰਮੇ ਨੂੰ ਚੱਲਦੇ ਆਂ, ਮੈਂ ਕੱਲ੍ਹ ਨੂੰ ਜਾਣਾ ਉਹਨਾਂ ਦੇ ਪਿੰਡ, ਵਰਿਆਮ ਸਿੰਘ ਨੇ ਕਿਹਾ। ਵਰਿਆਮ ਸਿੰਘ ਲੰਬਰਦਾਰ ਸਾਹਿਬ ਦੇ ਪਿੰਡ ਗਿਆ ਤੇ ਜੁੰਮੇ ਦਾ ਦਿਨ ਪੱਕਾ ਕਰ ਆਇਆ। ਜੁੰਮੇ ਵਾਲੇ ਦਿਨ ਜਾਣੀ ਕਿ ਸ਼ੁੱਕਰਵਾਰ ਨੂੰ ਵਰਿਆਮ ਸਿੰਘ, ਉਸ ਦੇ ਦੋਵੇਂ ਸਾਲੇ ਤੇ ਠਾਕਰ ਸਿੰਘ ਲੰਬਰਦਾਰ ਸਾਹਿਬ ਦੇ ਪਿੰਡ ਉਹਨਾਂ ਦੇ ਬੇਟੇ ਹਰਦੇਵ ਸਿੰਘ ਨੂੰ ਵੇਖਣ ਚਲੇ ਗਏ। ਹਰਦੇਵ ਸਿੰਘ ਨੂੰ ਮਿਲ ਕੇ ਤੇ ਉਹਨਾਂ ਦਾ ਠਾਠ-ਬਾਠ ਵੇਖ ਕੇ ਸਭ ਦੀਆਂ ਅੱਖਾਂ ਖੜ੍ਹੀਆਂ ਰਹਿ ਗਈਆਂ। 6 ਲਵੇਰੀਆਂ ਤੇ 5 ਬਲਦਾਂ ਦੀਆਂ ਜੋੜੀਆਂ, 2 ਘੋੜੀਆਂ ਤੇ 2 ਊਂਠ ਵੇਖ ਕੇ ਹੀ ਉਹਨਾਂ ਨੇ ਹਿਸਾਬ ਲਾ ਲਿਆ ਸੀ ਵੀ ਘਰ ਤਕੜਾ। ਹਰਦੇਵ ਸਿੰਘ ਨੂੰ ਮਿਲ ਕੇ ਤਾਂ ਉਹ ਦੰਗ ਰਹਿ ਗਏ। ਉੱਚਾ ਲੰਮਾ ਤੇ ਸੋਹਣਾ ਸੁਨੱਖਾ 24 ਸਾਲਾਂ ਦਾ ਨੌਜਵਾਨ, ਮਾਵੇ ਵਾਲੀ ਪੱਗ, ਪੈਂਟ ਕਮੀਜ਼ ਪਾਈ ਉਹ ਕਿਸੇ ਅਫਸਰ ਤੋਂ ਘੱਟ ਨਹੀਂ ਸੀ ਲੱਗਦਾ। ਵਰਿਆਮ ਸਿੰਘ ਨੇ ਤਾਂ ਝੱਟ ਹਾਂ ਕਰ ਦਿੱਤੀ। ਹਰਦੇਵ ਸਿੰਘ ਦੀ ਐਨੀ ਹਿੰਮਤ ਨਹੀਂ ਕਿ ਉਹ ਆਪਦੇ ਪਿਓ ਨੂੰ ਪੁੱਛ ਲਵੇ ਵੀ ਬਾਪੂ, ਕੁੜੀ ਬਾਰੇ ਤਾਂ ਪੁੱਛ ਲਵੋ। ਉਸਨੇ ਆਪਣੀ ਮਾਂ ਨਾਲ ਗੱਲ ਕੀਤੀ। ਬੇਬੇ, ਬਾਪੂ ਜੀ ਨੂੰ ਕਹੋ ਪੁੱਛ ਤਾਂ ਲੈਣ ਵੀ ਕੁੜੀ ਕਿੰਨਾ ਪੜ੍ਹੀ ਆ ਤੇ ਕੁੜੀ ਦੀ ਉਮਰ ਕਿੰਨੀ ਆ। ਹਰਦੇਵ ਨੇ ਆਪਣੀ ਮਾਂ ਨੂੰ ਕਿਹਾ। ਮੈਂ ਕਿਹਾ ਸੁਣਦੇ ਹੋ ਜੀ? ਬੇਬੇ ਨੇ ਲੰਬਰਦਾਰ ਸਾਹਿਬ ਨੂੰ ਆਵਾਜ਼ ਮਾਰੀ। ਹਾਂ ਦੱਸ ਭਗਵਾਨੇ ਕੁਰੇ, ਕੀ ਕਹਿਨੀ ਆ ਤੂੰ? ਲੰਬਰਦਾਰ ਬਚਿੱਤਰ ਸਿੰਘ ਨੇ ਕਿਹਾ। ਹਰਦੇਵ ਪੁੱਛਦਾ ਸੀ ਵੀ ਕੁੜੀ ਕਿੰਨਾ ਪੜ੍ਹੀ ਲਿਖੀ ਆ ਤੇ ਉਸ ਦੀ ਉਮਰ ਕਿੰਨੀ ਆ? ਹਰਦੇਵ ਦੀ ਮਾਂ ਨੇ ਕਿਹਾ। ਕਿਉਂ, ਇਹਨੇ ਡੀਸੀ ਲਾਉਣੀ ਆ? ਠਾਕਰ ਸਿੰਘ ਆਪਣਾ ਰਿਸ਼ਤੇਦਾਰ ਆ, ਗਲਤ ਰਿਸ਼ਤਾ ਨਹੀਂ ਕਰਵਾਉਂਦਾ। ਉਹ ਵੀ ਕਹਿੰਦੇ ਕਹਾਉਂਦੇ ਸਰਦਾਰ ਨੇ। ਭਗਵਾਨ ਕੁਰੇ, 2 ਤਾਂ ਵਿਆਹ ਹੀ ਕਰਾਏ ਨੇ ਕੁੜੀ ਦੇ ਪਿਓ ਨੇ ਜਾਇਦਾਦ ਦੀ ਖਾਤਰ। ਇਹ ਕੁੜੀ ਪਹਿਲੇ ਪਰਿਵਾਰ ਚੋਂ ਆ।
ਕੁੜੀ ਦੇ ਨਾਨਕੇ ਵੀ ਚੰਗੇ ਸਰਦੇ ਪੁਰਦੇ ਨੇ, ਮਾਮੇ ਵੀ ਆਏ ਨੇ ਦੋਨੋਂ ਨਾਲ। ਲੰਬੜਦਾਰ ਸਾਹਿਬ ਗੱਲ ਹੋਰ ਹੀ ਪਾਸੇ ਲੈ ਗਏ। ਹਰਦੇਵ ਦੇ ਸਵਾਲਾਂ ਦਾ ਤਾਂ ਇੱਕ ਵੀ ਜਵਾਬ ਨਾ ਮਿਲਿਆ। ਲੰਬੜਦਾਰ ਸਾਹਿਬ ਨੇ ਵੀ ਰਿਸ਼ਤੇ ਨੂੰ ਹਾਂ ਕਹਿ ਦਿੱਤੀ। 16 ਸਾਲ ਦੀ ਅਨਪੜ੍ਹ ਕੁੜੀ ਤੇ ਮੁੰਡਾ 24 ਸਾਲ ਦਾ, ਉਹ ਵੀ BA ਪਾਸ। ਪਰ ਰਿਸ਼ਤਾ ਪੱਕਾ ਹੋ ਗਿਆ। ਨਾ ਕੁੜੀ ਨੂੰ ਪਤਾ ਮੁੰਡੇ ਦਾ ਤੇ ਨਾ ਮੁੰਡੇ ਨੂੰ ਪਤਾ ਕੁੜੀ ਦਾ। ਹਾਂ, ਇਹ ਜ਼ਰੂਰ ਪਤਾ ਸੀ ਕਿ ਉਹ ਬਰਾੜਾਂ ਦਾ ਖਾਨਦਾਨ ਆ ਤੇ ਉਹ ਸੰਧੂਆਂ ਦਾ। ਪਰ ਮਾਖੀ ਦੇ ਵਿਆਹ ਤੋਂ ਪਹਿਲਾਂ ਹੀ ਮਾਖੀ ਦੀ ਮਾਂ ਚੱਲ ਵਸੀ, ਜਿਸ ਕਰਕੇ ਮਾਖੀ ਦੀ ਬਲੀ ਦਿੱਤੀ ਸੀ, ਉਹ ਤਾਂ ਚਲੀ ਗਈ। ਪਰ ਨਾਨਕੇ ਅਜੇ ਖੜ੍ਹੇ ਸਨ। ਸੰਨ 1960 'ਚ ਮਾਖੀ ਦਾ ਹਰਦੇਵ ਸਿੰਘ ਨਾਲ ਵਿਆਹ ਹੋ ਗਿਆ ਤੇ ਉਹ ਮਾਖੀ ਤੋਂ ਬਲਜੀਤ ਕੌਰ ਬਣ ਗਏ। ਦੋਨਾਂ ਪਰਿਵਾਰਾਂ 'ਚ ਕੋਹਾਂ ਦੀ ਦੂਰੀ, ਇੱਕ ਪਾਸੇ ਅਨਪੜ੍ਹ ਜੱਟ ਪਰਿਵਾਰ ਤੇ ਦੂਜੇ ਪਾਸੇ ਪੜ੍ਹਿਆ ਲਿਖਿਆ ਤੇ ਅਗਾਂਹ ਵਧੂ ਪਰਿਵਾਰ। ਬਸ ਜਿਹੜੀ ਸਭ ਤੋਂ ਵਧੀਆ ਗੱਲ ਸੀ ਉਹ ਇਹ ਸੀ ਕਿ ਹਰਦੇਵ ਵਾਂਗੂ ਮਾਖੀ ਉਰਫ ਬਲਜੀਤ ਕੌਰ ਵੀ ਬਹੁਤ ਸੋਹਣੀ ਸੀ। ਹਰਦੇਵ ਸਿੰਘ ਦਾ ਪਰਿਵਾਰ ਪੜ੍ਹਿਆ ਲਿਖਿਆ ਸੀ। ਹਰਦੇਵ ਦੇ ਚਾਚਾ ਜੀ ਸਰਕਾਰੀ ਵਕੀਲ ਸਨ। ਉਹ ਆਪਣੇ ਭਰਾਵਾਂ ਦੇ ਬੱਚਿਆਂ ਨੂੰ ਵੀ ਆਪਣੇ ਕੋਲ ਰੱਖ ਕੇ ਪੜ੍ਹਾ ਰਹੇ ਸਨ। ਹਰਦੇਵ ਦੇ ਤਿੰਨ ਭੈਣਾਂ ਤੇ ਇੱਕ ਛੋਟਾ ਭਰਾ ਸੀ, ਉਹ ਦੂਜੇ ਨੰਬਰ 'ਤੇ ਸੀ। ਹਰਦੇਵ ਦੀ ਵੱਡੀ ਭੈਣ ਤਾਂ ਪਹਿਲਾਂ ਹੀ ਵਿਆਹੀ ਸੀ। ਵਿਚਕਾਰਲੀ ਭੈਣ ਦਾ ਵਿਆਹ ਹਰਦੇਵ ਦੇ ਵਿਆਹ ਦੇ ਨਾਲ ਹੀ ਹੋਇਆ ਸੀ। ਹਰਦੇਵ ਦਾ ਜੀਜਾ ਸਕੂਲ ਮਾਸਟਰ ਸੀ। ਛੋਟੀ ਭੈਣ ਤੇ ਛੋਟਾ ਭਰਾ ਪੜ੍ਹਦੇ ਸਨ। ਮਾਖੀ ਦੀ ਛੋਟੀ ਉਮਰ, ਉੱਪਰੋਂ ਅਨਪੜ੍ਹ, ਉਸ ਨੂੰ ਬਹੁਤ ਅਜੀਬ ਲੱਗਿਆ ਸਭ ਕੁਝ। ਪਰ ਉਸ ਨੂੰ ਡੋਲੀ 'ਚ ਬਿਠਾਉਣ ਵੇਲੇ ਵੱਡੀ ਮਾਮੀ ਨੇ ਕਿਹਾ ਸੀ, ਧੀਏ, ਤੇਰੀ ਮਾਂ ਹੁੰਦੀ ਤਾਂ ਪਤਾ ਨਹੀਂ ਕੀ ਲਾਡ ਕਰਦੀ ਤੇਰੇ ਨਾਲ, ਪਰ ਹੁਣ ਮੈਂ ਹੀ ਤੇਰੀ ਮਾਂ ਹਾਂ। ਸਾਡੀ ਪੱਤ ਹੁਣ ਤੇਰੇ ਹੱਥ ਆ, ਉਲਾਂਭਾ ਨਾ ਦਵਾ ਦੀਂ ਧੀਏ ਕਿਤੇ। ਲੋਕ ਕਹਿਣ ਮਾਂ ਨਹੀਂ ਸੀ ਕੁੜੀ ਦੀ ਤਾਂ ਅਕਲ ਨਹੀਂ ਸਿਖਾਈ ਕਿਸੇ ਨੇ। ਧੀਏ, ਹੁਣ ਆਪਣੇ ਸਹੁਰੇ ਪਰਿਵਾਰ ਨੂੰ ਹੀ ਆਪਣਾ ਪਰਿਵਾਰ ਸਮਝੀਂ, ਉਹੀ ਤੇਰਾ ਘਰ ਆ। ਪੇਕਾ ਘਰ ਧੀਆਂ ਲਈ ਹਮੇਸ਼ਾ ਪਰਾਇਆ ਹੁੰਦਾ, ਪਰ ਫਿਰ ਵੀ ਧੀਆਂ ਪੇਕੇ ਘਰ ਦੀ ਮਿਹਰ ਕਰਦੀਆਂ ਨੇ। ਪਰ ਧੀਏ, ਮਾਵਾਂ ਬਿਨਾਂ ਕਾਹਦੇ ਪੇਕੇ, ਉੱਪਰੋਂ ਮਤਰੇਈ ਮਾਂ ਬੈਠੀ ਆ। ਮਾਮੀ ਨੇ ਘੱਟ ਲਫ਼ਜ਼ਾਂ 'ਚ ਸਾਰੀ ਗੱਲ ਸਮਝਾ ਦਿੱਤੀ ਸੀ, ਜੋ ਬਾਲੜੀ ਮਾਖੀ ਨੇ ਪੱਲੇ ਬੰਨ੍ਹ ਲਈ। ਹਰਦੇਵ ਸਿੰਘ ਦੇ ਪਿਤਾ ਜੀ ਹੋਰੀਂ ਚਾਰ ਭਰਾ ਸਨ। ਘਰ ਸਭ ਦੇ ਵੱਖੋ ਵੱਖਰੇ ਸਨ, ਪਰ ਖੇਤੀ ਸਾਂਝੇ ਸੀ। ਘਰ ਵੀ ਨੇੜੇ ਨੇੜੇ ਹੀ ਸਨ। ਮਾਖੀ ਦੇ ਤਾਂ ਚਾਰ ਸੱਸਾਂ ਸੀ ਤੇ ਇੱਕ ਦਾਦੀ ਸੱਸ। ਹੌਲੀ-ਹੌਲੀ ਉਹ ਪਰਿਵਾਰ 'ਚ ਰਚ ਮਿਚ ਗਈ। ਸਾਲ ਬਾਅਦ ਮਾਖੀ ਨੂੰ ਬੱਚੇ ਦੀ ਆਸ ਹੋਈ। ਮਾਖੀ ਨੂੰ ਵਾਪਸ ਪੇਕੇ ਘਰ ਭੇਜ ਦਿੱਤਾ। ਉਸ ਜ਼ਮਾਨੇ ਕੁੜੀਆਂ ਦੇ ਜਾਪੇ ਪੇਕੇ ਘਰ ਹੀ ਹੁੰਦੇ ਸਨ। ਉਸ ਦੀ ਮਤਰੇਈ ਮਾਂ, ਜਿਸ ਨੇ ਕੁਝ ਮਹੀਨੇ ਪਹਿਲਾਂ ਹੀ ਦੂਜੇ ਮੁੰਡੇ ਨੂੰ ਜਨਮ ਦਿੱਤਾ ਸੀ, ਨੇ ਮਤਰੇਈ ਮਾਂ ਧੀ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਵਰਿਆਮ ਸਿੰਘ ਦੇ ਚੁਬਾਰੇ 'ਚ ਇੱਕ ਸਰਕਾਰੀ ਨਰਸ ਰਹਿੰਦੀ ਸੀ, ਜੋ ਪਿੰਡ ਦੀ ਡਿਸਪੈਂਸਰੀ 'ਚ ਹੀ ਨਰਸ ਸੀ। ਉਸ ਦਾ ਵਿਆਹ ਹੋਇਆ ਸੀ।
ਪਰ ਬੱਚਾ ਨਾ ਹੋ ਸਕਿਆ, ਇਸ ਲਈ ਘਰ ਵਾਲੇ ਨੇ ਛੱਡ ਦਿੱਤੀ ਸੀ। ਉਸਨੇ ਵੀ ਫਿਰ ਇਕੱਲੀ ਹੀ ਰਹਿਣ ਦਾ ਫੈਸਲਾ ਕਰ ਲਿਆ ਸੀ। ਸਾਰਾ ਪਿੰਡ ਉਸ ਨੂੰ ਬੀਬੀ ਨਰਸ ਕਹਿੰਦਾ। ਵਰਿਆਮ ਸਿੰਘ ਦੀ ਫੈਮਿਲੀ 'ਚ ਪਿਛਲੇ ਕਈ ਸਾਲਾਂ ਤੋਂ ਹਰ ਸਾਲ ਹੀ ਜਣੇਪਾ ਹੁੰਦਾ ਸੀ। ਵਰਿਆਮ ਸਿੰਘ ਦੀ ਪਤਨੀ, ਭਤੀਜੀ ਤੇ ਹੁਣ ਬੇਟੀ, ਸਭ ਦੇ ਜਣੇਪੇ ਇੱਥੇ ਹੀ ਹੋਏ। ਬੀਬੀ ਨਰਸ ਦੋਵੇਂ ਕੰਮ ਕਰਦੀ ਸੀ। ਵਰਿਆਮ ਸਿੰਘ ਦੇ ਘਰ ਦੇ ਸਾਰੇ ਜਣੇਪੇ ਉਹੀ ਕਰਦੀ। ਦੂਜਾ, ਵੇਲੇ ਕੁਵੇਲੇ ਉਹ ਵਰਿਆਮ ਸਿੰਘ ਦੀ ਹਵਸ ਨੂੰ ਵੀ ਠੰਡਾ ਕਰਦੀ। ਬੀਬੀ ਨਰਸ ਵਰਿਆਮ ਸਿੰਘ ਦੀ ਫੈਮਿਲੀ ਮੈਂਬਰ ਸੀ। ਵਰਿਆਮ ਸਿੰਘ ਦੀ ਪਤਨੀ ਸਮੇਤ ਸਭ ਨੂੰ ਪਤਾ ਕਿ ਵਰਿਆਮ ਸਿੰਘ ਤੇ ਉਸ ਦਾ ਕੀ ਰਿਸ਼ਤਾ ਹੈ, ਪਰ ਕਿਸੇ ਦੀ ਹਿੰਮਤ ਨਹੀਂ ਸੀ ਕਿ ਕੋਈ ਕੁਝ ਬੋਲਦਾ। ਵਧਾਈਆਂ ਵਰਿਆਮ ਸਿਆਂ, ਆਪਣੀ ਕੁੜੀ ਦੇ ਪੈਰ ਲੱਗ ਗਏ। ਵੱਡੇ ਮਹਾਰਾਜ ਨੇ ਪੁੱਤਰ ਦੀ ਦਾਤ ਬਖਸ਼ੀ ਆ। ਬੀਬੀ ਨਰਸ ਨੇ ਵੀ ਵਰਿਆਮ ਸਿੰਘ ਨੂੰ ਵਧਾਈ ਦਿੱਤੀ। ਤੈਨੂੰ ਵੀ ਵਧਾਈ। ਊਂ ਤਾਂ ਸਭ ਠੀਕ ਠਾਕ ਹੈ ਨਾ? ਵਰਿਆਮ ਸਿੰਘ ਨੇ ਬੱਚੇ ਤੇ ਉਸ ਦੀ ਮਾਂ ਦੀ ਸਿਹਤ ਬਾਰੇ ਪੁੱਛਿਆ। ਹਾਂ ਹਾਂ, ਸਭ ਠੀਕ ਆ। ਮੇਰੇ ਹੁੰਦੇ ਕਾਹਦਾ ਫਿਕਰ ਆ ਤੈਨੂੰ? ਬੀਬੀ ਨਰਸ ਨੇ ਆਪਣੀ ਤਾਰੀਫ ਕਰਦੇ ਕਿਹਾ। ਲੈ, ਇਹ ਤਾਂ ਪਤਾ ਹੀ ਆ ਸਾਨੂੰ, ਡਾਕਟਰਨੀ ਸਾਡੇ ਘਰੇ ਆ, ਵਰਿਆਮ ਸਿੰਘ ਨੇ ਹੱਸ ਕੇ ਕਿਹਾ। 2 ਮਹੀਨਿਆਂ ਦਾ ਮੁੰਡਾ ਲੈ ਕੇ ਮਾਖੀ ਸਹੁਰੇ ਘਰ ਆ ਗਈ। ਸਹੁਰੇ ਘਰ ਵੀ ਉਸ ਦਾ ਬਹੁਤ ਸਵਾਗਤ ਹੋਇਆ। ਹਰਦੇਵ ਸਿੰਘ ਆਪਣੇ ਚਾਰਾਂ ਘਰਾਂ 'ਚ ਸਭ ਤੋਂ ਵੱਡਾ ਸੀ, ਇਸ ਲਈ ਉਸ ਦਾ ਬੇਟਾ ਵੀ ਪਹਿਲਾ ਬੱਚਾ ਸੀ ਅਗਲੀ ਪੀੜ੍ਹੀ ਦਾ। ਹਰਦੇਵ ਦੀ ਦਾਦੀ ਨੇ ਬੱਚੇ ਦਾ ਨਾਂ ਰੱਖਿਆ। ਉਸਨੇ ਕਹਿਣਾ, ਹਰਦੇਵ ਇਹ ਤਾਂ ਸਾਡੇ ਪਰਿਵਾਰ ਦਾ ਦੀਪ ਹੈ, ਮੇਰਾ ਦੀਪ। ਪੜਦਾਦੀ ਨੇ ਬੱਚੇ ਨੂੰ ਲਾਡ ਨਾਲ ਬੁਲਾਉਣਾ। ਪਰਿਵਾਰ ਨੇ ਉਸ ਦਾ ਨਾਂ ਹਰਦੀਪ ਰੱਖ ਦਿੱਤਾ, ਪਰ ਸਾਰੇ ਉਸ ਨੂੰ ਪਿਆਰ ਨਾਲ ਦੀਪ ਹੀ ਕਹਿੰਦੇ। ਦੀਪ ਨੇ ਅਜੇ ਬੈਠਣਾ ਹੀ ਸਿੱਖਿਆ ਸੀ ਕਿ ਪਿੰਡ ਦੀ ਦੁਸ਼ਮਣੀ ਕਾਰਨ ਹਰਦੇਵ ਦੇ ਸਰਕਾਰੀ ਵਕੀਲ ਚਾਚਾ ਜੀ ਦਾ ਕਤਲ ਹੋ ਗਿਆ। ਕਾਤਲ ਫਰਾਰ ਸਨ, ਇਸ ਲਈ ਘਰਾਂ ਦੇ ਬਾਹਰ ਬੰਦੂਕਾਂ ਵਾਲਿਆਂ ਦਾ ਪਹਿਰਾ ਲੱਗ ਗਿਆ। ਦਿਨ ਰਾਤ ਬੰਦੂਕਾਂ ਵਾਲੇ ਪਹਿਰਾ ਦਿੰਦੇ। ਦੀਪ ਨੇ ਜਦੋਂ ਸੁਰਤ ਸੰਭਾਲੀ, ਉਸਨੇ ਆਪਣੀ ਮਾਂ ਨੂੰ ਕੰਮ ਕਰਦੇ ਵੇਖਿਆ ਤੇ ਆਪਣੇ ਚਾਰੇ ਪਾਸੇ ਬੰਦੂਕਾਂ ਦੇ ਪਹਿਰੇ। ਉਹ 8 ਮਹੀਨਿਆਂ ਦਾ ਹੀ ਤੁਰਨ ਲੱਗ ਗਿਆ ਸੀ ਤੇ ਸਾਲ ਦਾ ਬੋਲਣ ਲੱਗ ਗਿਆ ਸੀ। ਇੱਕ ਦਿਨ ਉਹ ਆਪਦੇ ਦਾਦਾ ਜੀ ਨਾਲ ਗੁਰਦੁਆਰਾ ਸਾਹਿਬ ਗਿਆ। ਉੱਥੇ ਕਵੀਸ਼ਰ ਲੱਗੇ ਹੋਏ ਸਨ। ਉਹ ਅਕਾਲੀ ਫੂਲਾ ਸਿੰਘ ਦੀ ਵਾਰ ਗਾ ਰਹੇ ਸਨ। ਬਾਬੇ ਅਕਾਲੀ ਨੇ ਤੁਰਕ ਬੜੇ ਝਟਕਾਏ। ਦੀਪ ਵੀ ਘਰੇ ਆ ਕੇ ਤੋਤਲੀ ਆਵਾਜ਼ 'ਚ ਗਾਉਂਦਾ, ਬਾਬੇ ਕਾਲੀ ਨੇ ਤੁਕ ਬੜੇ ਘਾਏ। ਉਸ ਵਕਤ ਉਹ ਮਹਿਜ 1 ਸਾਲ ਤੇ 2 ਮਹੀਨਿਆਂ ਦਾ ਸੀਗਾ। ਹਰਦੇਵ ਤੇ ਉਸਦੇ ਪਿਤਾ ਜੀ ਸਾਰਾ ਦਿਨ ਕੋਰਟ ਕਚਹਿਰੀ 'ਚ ਰਹਿੰਦੇ, ਸਵੇਰੇ ਘਰੋਂ ਨਿਕਲਦੇ, ਸ਼ਾਮ ਨੂੰ ਆਉਂਦੇ। ਬਾਕੀ ਪਰਿਵਾਰਿਕ ਮੈਂਬਰ ਵੀ ਦੁਸ਼ਮਣੀ ਦੀਆਂ ਗੱਲਾਂ ਕਰਦੇ। ਛੋਟੇ ਦੀਪ ਨੇ ਜੋ ਆਪਣੇ ਪਾਪਾ, ਦਾਦਾ, ਦਾਦੀ ਨਾਲ ਲਾਡ ਕਰਨੇ ਸਨ, ਉਹ ਨਹੀਂ ਕਰ ਸਕਿਆ। ਬਸ ਉਸ ਦੀ ਮਾਂ ਉਸ ਨੂੰ ਨਹਾ ਧਵਾ ਦਿੰਦੀ ਤੇ ਉਹ ਬੰਦੂਕ ਵਾਲੇ ਭਾਈ ਦੀ ਗੋਦੀ ਚੜ੍ਹਿਆ ਫਿਰੀ ਜਾਂਦਾ। ਇਸ ਤਰ੍ਹਾਂ ਕੁਝ ਹੋਰ ਮਹੀਨੇ ਲੰਘ ਗਏ। ਦੀਪ ਬਸ ਘਰ 'ਚ ਹੀ ਖੇਡਦਾ। ਬਾਕੀ ਬੱਚਿਆਂ ਵਾਂਗ ਉਸ ਨੂੰ ਬਾਹਰ ਜਾਣ ਦਾ ਹੁਕਮ ਨਹੀਂ ਸੀ। ਜਦੋਂ ਦੀਪ 2 ਸਾਲਾਂ ਦਾ ਹੋਇਆ ਤਾਂ ਹਰਦੀਪ ਸਿੰਘ ਦੇ ਪਰਿਵਾਰ ਨੇ ਵਕੀਲ ਸਾਹਿਬ ਦੀ ਮੌਤ ਦਾ ਬਦਲਾ ਲੈਣ ਲਈ ਪਿੰਡ ਦੇ ਸਰਪੰਚ ਦਾ ਕਤਲ ਕਰ ਦਿੱਤਾ।
ਹਰਦੇਵ ਸਿੰਘ, ਉਸਦੇ ਪਿਤਾ ਤੇ ਦੋਨੋਂ ਚਾਚਿਆਂ ਤੇ ਕਤਲ ਦਾ ਕੇਸ ਪੈ ਗਿਆ। ਮਾਖੀ ਤੇ ਦੀਪ ਨੂੰ ਦੀਪ ਦੇ ਨਾਨਕੇ ਭੇਜ ਦਿੱਤਾ। ਦੀਪ ਦੇ ਪਾਪਾ ਤੇ ਦਾਦਾ ਜੀ ਨੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਮਾਖੀ ਨੂੰ ਦੂਜੇ ਬੱਚੇ ਦੀ ਆਸ ਹੋ ਗਈ ਸੀ, ਪਰ ਅਜੇ ਬਹੁਤ ਟਾਈਮ ਸੀ ਬੱਚੇ ਦੇ ਆਉਣ 'ਚ। ਦੀਪ ਹੁਣ ਨਾਨਕੇ ਘਰ ਖੇਡਦਾ। ਇੱਥੇ ਉਸ ਨੂੰ ਕੋਈ ਪਾਬੰਦੀ ਤਾਂ ਨਹੀਂ ਸੀ, ਪਰ ਨਾਨੀ ਤੇ ਉਸ ਦੀ ਮਾਂ ਦੀ ਲੜਾਈ ਉਸ ਨੂੰ ਉਦਾਸ ਕਰ ਦਿੰਦੀ। ਇੱਕ ਦਿਨ ਉਹ ਆਪਣੀ ਮਾਂ ਤੇ ਨਾਨੀ ਨਾਲ ਆਪਣੇ ਪਿਤਾ ਨੂੰ ਮਿਲਣ ਗਿਆ। ਉਹਨਾਂ ਦੀ ਤਰੀਕ ਸੀ। ਉਹਨਾਂ ਨੇ ਪਹਿਲੀ ਵਾਰ ਵੇਖਿਆ ਕਿ ਉਸ ਦੇ ਪਾਪਾ ਤੇ ਦਾਦਾ ਜੀ ਨੂੰ ਸੰਗਲ ਨਾਲ ਬੰਨ੍ਹਿਆ ਹੋਇਆ ਹੈ। ਉਹ ਵੇਖ ਕੇ ਰੋਣ ਲੱਗ ਗਿਆ। ਉਸ ਦੇ ਪਾਪਾ ਨੇ ਗੋਦੀ ਵਿੱਚ ਬਿਠਾ ਕੇ ਉਸ ਨੂੰ ਪਿਆਰ ਕੀਤਾ। ਇੱਕ ਦਿਨ ਉਸ ਦੀ ਮਾਸੀ ਨੇ ਉਸ ਨੂੰ ਕਿਹਾ, ਦੀਪ ਪੁੱਤ, ਤੇਰਾ ਛੋਟਾ ਵੀਰ ਆ ਗਿਆ। ਦੀਪ ਦਾ ਛੋਟਾ ਭਰਾ ਆ ਗਿਆ ਸੀ। ਉਧਰ ਉਸਦੇ ਪਾਪਾ, ਦਾਦਾ ਜੀ ਤੇ ਬਾਕੀ ਸਾਰੇ ਕੇਸ 'ਚੋਂ ਬਰੀ ਹੋ ਗਏ। ਮਾਖੀ ਆਪਣੇ ਦੋਨੇ ਮੁੰਡਿਆਂ ਨੂੰ ਲੈ ਕੇ ਫੇਰ ਆਪਦੇ ਸਹੁਰੇ ਘਰ ਆ ਗਈ। ਦੀਪ ਦੇ ਪਾਪਾ ਹੁਣ ਰੋਜ਼ ਸ਼ਰਾਬ ਪੀਣ ਲੱਗ ਗਏ। ਉਹ ਆਪਣੇ ਬਾਪੂ ਜੀ ਤੋਂ ਚੋਰੀ-ਚੋਰੀ ਸ਼ਰਾਬ ਪੀਂਦੇ। ਹਰਦੇਵ ਦੇ ਛੋਟੇ ਭਰਾ ਦਾ ਵਿਆਹ ਹੋ ਗਿਆ ਸੀ ਤੇ ਉਹ ਆਪਣੇ ਸਹੁਰਿਆਂ ਕੋਲ ਦਿੱਲੀ ਚਲਾ ਗਿਆ। ਉਹਨਾਂ ਦਾ ਬੱਸਾਂ ਦਾ ਬਿਜ਼ਨਸ ਸੀ ਦਿੱਲੀ 'ਚ। ਹਰਦੇਵ ਦੀ ਛੋਟੀ ਭੈਣ ਦਾ ਵੀ ਵਿਆਹ ਹੋ ਗਿਆ ਸੀ। ਘਰ ਵਿੱਚ ਹੁਣ ਸਿਰਫ ਹਰਦੇਵ ਸਿੰਘ, ਉਸ ਦੀ ਪਤਨੀ, ਦੋਨੋਂ ਬੱਚੇ ਤੇ ਉਸਦੇ ਬੇਬੇ ਬਾਪੂ ਹੀ ਸਨ। ਹਰਦੇਵ ਸਿੰਘ ਹੁਣ ਵਿਹਲਾ ਸੀ। ਇੱਕ ਰਿਸ਼ਤੇਦਾਰ ਨੇ ਹਰਦੇਵ ਸਿੰਘ ਦੇ ਬਾਪੂ ਜੀ ਨੂੰ ਕਿਹਾ, ਤੁਸੀਂ ਸਾਡੇ ਪਿੰਡ ਸਾਡੀ ਜ਼ਮੀਨ 'ਚ ਭੱਠਾ ਲਾ ਲਵੋ। ਸਾਡੀ ਵੀ ਜ਼ਮੀਨ ਨੀਵੀਂ ਹੋ ਜਾਏਗੀ, ਨਾਲੇ ਸਾਡਾ ਪਿੰਡ ਸ਼ਹਿਰ ਦੇ ਨੇੜੇ ਹੈ, ਇੱਟ ਵੀ ਬਹੁਤ ਵਿਕੇਗੀ। ਹਰਦੇਵ ਸਿੰਘ ਦੇ ਬਾਪੂ ਜੀ ਨੂੰ ਗੱਲ ਵਧੀਆ ਲੱਗੀ। ਉਹਨਾਂ ਹਰਦੀਪ ਨੂੰ ਰਿਸ਼ਤੇਦਾਰ ਦੀ ਜ਼ਮੀਨ 'ਤੇ ਭੱਠਾ ਲਗਵਾ ਦਿੱਤਾ। ਉਧਰ ਹਰਦੇਵ ਸਿੰਘ ਦੇ ਤੀਸਰਾ ਬੱਚਾ ਕੁੜੀ ਹੋ ਗਈ। ਦੂਜੇ ਤੇ ਤੀਜੇ ਬੱਚੇ 'ਚ ਸਿਰਫ ਸਾਲ ਦਾ ਹੀ ਫਰਕ ਸੀ। ਦੀਪ 4 ਸਾਲ ਦਾ ਸੀ। ਹਰਦੇਵ ਹੁਣ 15-15 ਦਿਨਾਂ ਬਾਅਦ ਪਿੰਡ ਆਉਂਦਾ। ਹਰਦੇਵ ਦੀਆਂ ਦੋਵੇਂ ਭੈਣਾਂ ਜਾਪੇ ਲਈ ਪਿੰਡ ਆ ਗਈਆਂ। ਵਿਚਕਾਰਲੀ ਭੈਣ ਦਾ ਦੂਜਾ ਜਾਪਾ ਸੀ ਤੇ ਛੋਟੀ ਦਾ ਪਹਿਲਾ। ਹੁਣ ਹਰਦੇਵ ਦੀ ਬੇਬੇ ਤੇ ਦੋਵੇਂ ਭੈਣਾਂ ਨੇ ਮਿਲ ਕੇ ਮਾਖੀ ਦਾ ਜੀਣਾ ਦੁੱਭਰ ਕਰ ਦਿੱਤਾ। ਉਹ ਤਿੰਨ ਬੱਚਿਆਂ ਨਾਲ ਸਾਰਾ ਦਿਨ ਕੰਮ ਕਰਦੀ। ਇੱਕ ਵਾਰ ਤਾਂ ਹਰਦੇਵ ਦੀ ਵੱਡੀ ਭੈਣ ਵੀ ਆ ਗਈ। ਕਿਸੇ ਗੱਲ ਤੋਂ ਬਹਿਸ ਹੋ ਗਈ। ਉਸਨੇ ਮਾਖੀ ਦੇ ਮੂੰਹ ਤੇ ਚਪੇੜਾਂ ਮਾਰੀਆਂ। ਆਪਣੀ ਮਾਂ ਦੇ ਕੁੱਟ ਪੈਂਦੀ ਵੇਖ ਨਿਆਣੇ ਦੀਪ ਦੀਆਂ ਵੀ ਲੀਰਾਂ ਨਿਕਲ ਗਈਆਂ। ਉਸ ਨੂੰ ਰੋਂਦਾ ਵੇਖ ਛੋਟੇ ਦੋਵੇਂ ਭੈਣ ਭਰਾ ਵੀ ਰੋਣ ਲੱਗ ਗਏ। ਗੱਲ ਕੀ, ਬਿਨਾਂ ਮਤਲਬ ਦੇ ਹੀ ਛੋਟੀ-ਛੋਟੀ ਗੱਲ ਤੇ ਕਲੇਸ਼ ਰਹਿਣ ਲੱਗ ਗਿਆ। ਹਾਂ, ਤੇਰੇ ਨਿਆਣੇ ਸਾਰਾ ਦੁੱਧ ਪੀ ਜਾਂਦੇ ਨੇ, ਮੈਂ ਆਪਣੀਆਂ ਧੀਆਂ ਨੂੰ ਕੱਕੀ ਦਿਆ ਕਰਾਂ? ਉਹਨਾਂ ਨੂੰ ਲੋੜ ਆ ਦੁੱਧ ਦੀ। ਆ ਤੇਰੀ ਸੌਤਲ ਹੀ ਸੂਤ ਨਹੀਂ ਆਉਂਦੀ, ਭੁੱਖਿਆਂ ਵਾਂਗ ਹਰਲ-ਹਰਲ ਕਰਦੀ ਫਿਰਦੀ ਆ। ਹਰਦੇਵ ਦੀ ਬੇਬੇ ਨੇ ਮਾਖੀ ਨੂੰ ਕਹਿਣਾ ਤਾਂ ਮਾਖੀ ਨੇ ਬੱਚਿਆਂ ਨੂੰ ਛਾਤੀ ਨਾਲ ਲਾ ਵਧਾਉਣਾ ਤੇ ਆਪ ਆਪਣੇ ਲੇਖਾਂ ਨੂੰ ਕੋਸਣ ਲੱਗ ਜਾਣਾ। ਉਸਨੇ ਆਪਣੀ ਸੱਸ ਨੂੰ ਕਹਿਣਾ, ਦੁੱਧ ਦੀ ਘਰ 'ਚ ਕੋਈ ਕਮੀ ਨਹੀਂ ਸੀ। ਸਾਰਾ ਦਿਨ ਤਾਂ ਚੁੱਲ੍ਹੇ ਤੋਂ ਚਾਹ ਦਾ ਪਤੀਲਾ ਨਹੀਂ ਸੀ ਉਤਰਦਾ। ਕੀ ਕਰਾਂ ਬੇਬੇ ਜੀ, ਬੱਚੇ ਦੁੱਧ ਮੰਗਦੇ ਨੇ। ਮੈਂ ਕਿਹੜਾ ਮੱਲੋ ਮੱਲੀ ਪਿਆਉਂਦੀ ਹਾਂ ਇਹਨਾਂ ਨੂੰ। ਜੇ ਘੁੱਟ ਦੁੱਧ ਦੀ ਪੀ ਵੀ ਲੈਂਦੇ ਨੇ ਤਾਂ ਕਿਹੜਾ ਲੋਹੜਾ ਆਉਂਦਾ। ਇਹ ਵੀ ਤਾਂ ਇਸ ਘਰੇ ਹੀ ਜੰਮੇ ਨੇ, ਮਾਖੀ ਨੇ ਕਹਿਣਾ। ਇੰਨੀ ਗੱਲ ਸੁਣਦੇ ਹੀ ਬੇਬੇ ਨੇ ਤਾੜ ਦੇਣੇ ਥੱਪੜ ਮਾਖੀ ਦੇ ਮੂੰਹ 'ਤੇ ਮਾਰਨਾ। ਵਿਚਾਰੀ ਨੇ ਫੇਰ ਰੋਣ ਲੱਗ ਜਾਣਾ ਤੇ ਦੀਪ ਤੇ ਉਸਦੇ ਭੈਣ ਭਰਾਵਾਂ ਨੇ ਮਾਂ ਨਾਲ ਚਿੰਬੜ ਜਾਣਾ। ਦੀਪ ਨੇ ਦੁੱਧ ਪੀਣਾ ਬੰਦ ਕਰਤਾ। ਭਾਵੇਂ ਉਹ ਬਹੁਤ ਛੋਟਾ ਸੀ, ਪਰ ਸਾਰੀ ਗੱਲ ਸਮਝਦਾ ਸੀ। ਜਦੋਂ ਹਰਦੇਵ ਸਿੰਘ ਨੇ ਪਿੰਡ ਆਉਣਾ ਤਾਂ ਮਾਖੀ ਨੇ ਉਸ ਨੂੰ ਸਾਰੀ ਗੱਲ ਦੱਸਣੀ। ਅੱਗੋਂ ਉਸ ਨੇ ਅਲੀ ਅਲੀ ਕਰਕੇ ਪੈ ਜਾਣਾ। 15 ਦਿਨਾਂ ਬਾਅਦ ਘਰੇ ਆਈਦਾ। ਆਉਂਦਿਆਂ ਨੂੰ ਫੇਰ ਤੇਰਾ ਕਾਟੋ ਕਲੇਸ਼ ਨਹੀਂ ਮੁੱਕਦਾ। ਸਾਲੀ ਤੂੰ ਅਨਪੜ੍ਹ ਜਨਾਨੀ ਮੇਰੇ ਮਗਰ ਲਾਤੀ, ਨਾ ਤੈਨੂੰ ਰਹਿਣ ਦੀ ਅਕਲ ਆ, ਨਾ ਗੱਲ ਕਰਨ ਦੀ, ਹਰਦੇਵ ਸਿੰਘ ਨੇ ਕਹਿਣਾ। ਜੇ ਮਾਖੀ ਨੇ ਅੱਗੋਂ ਕੁਝ ਬੋਲਣਾ ਤਾਂ ਉਸਨੇ ਵੀ ਦੋ ਚਪੇੜਾਂ ਮਾਰ ਦੇਣੀ। ਦੀਪ ਵਿਚਾਰੇ ਦਾ ਡਰ ਕੇ ਪਿਸ਼ਾਬ ਨਿਕਲ ਜਾਣਾ। ਇੱਕ ਦਿਨ ਮਾਖੀ ਦਾ ਮਾਮਾ ਆਇਆ ਉਸ ਨੂੰ ਮਿਲਣ। ਜਦੋਂ ਕੇਸ ਪਿਆ ਸੀ ਉਸ ਵਕਤ ਇਸ ਮਾਮੇ ਨੇ ਇੱਥੇ ਰਹਿ ਕੇ ਸਾਰੀ ਫਸਲ ਬਾੜੀ ਸੰਭਾਲੀ ਸੀ। ਮਾਮਾ ਜੀ, ਮੈਂ ਬਹੁਤ ਔਖੀ ਹਾਂ। ਮੇਰੇ ਤਾਂ ਜਵਾਕਾਂ ਨੂੰ ਦੁੱਧ ਵੀ ਪੀਣ ਨੂੰ ਨਹੀਂ ਦਿੰਦੇ, ਜੇ ਕੁਝ ਕਹਾਂ ਤਾਂ ਕੁੱਟਣ ਲੱਗ ਜਾਂਦੇ ਆ, ਮਾਖੀ ਨੇ ਰੋ ਰੋ ਕੇ ਕਿਹਾ। ਦੀਪ ਕੋਲ ਬੈਠਾ ਕਦੇ ਮਾਂ ਵੱਲ ਵੇਖਦਾ ਤੇ ਕਦੇ ਮਾਮੇ ਵੱਲ। ਪੁੱਤ ਹਰਦੇਵ ਸਿਉਂ ਨਹੀਂ ਕਹਿੰਦਾ ਕੁਝ ਵੀ, ਮੇਰੇ ਬੱਚਿਆਂ ਨੂੰ ਦੁੱਧ ਕਿਉਂ ਨਹੀਂ ਦਿੰਦੇ? ਮਾਮਾ ਜੀ ਨੇ ਪੁੱਛਿਆ। ਉਹ ਤਾਂ ਬਾਹਰ ਭੱਠਾ ਲਾਈ ਬੈਠੇ ਨੇ, 15 ਦਿਨਾਂ ਤੋਂ ਇੱਕ ਦਿਨ ਆਉਂਦੇ ਨੇ, ਉਸ ਦਿਨ ਵੀ ਸ਼ਰਾਬ ਪੀਤੀ ਹੁੰਦੀ ਆ, ਕੁਝ ਕਹਿਣੀ ਆ ਤਾਂ ਜੁੱਤੀ ਲਾਹ ਲੈਂਦੇ ਨੇ, ਨਾ ਕੋਈ ਚੱਜ ਨਾਲ ਗੱਲ ਕਰਦੇ ਨੇ। ਮਾਮਾ ਜੀ, ਮੈਂ ਤਾਏ ਠਾਕਰ ਸਿੰਘ ਦਾ ਕੀ ਵਿਗਾੜਿਆ ਸੀ? ਮੈਨੂੰ ਇਸ ਨਰਕ 'ਚ ਕਿਉਂ ਸੁੱਟਿਆ ਉਸਨੇ? ਮਾਖੀ ਨੇ ਰੋ ਰੋ ਕੇ ਦੱਸਿਆ। ਕੋਲ ਬੈਠਾ ਦੀਪ ਵੀ ਰੋਣ ਲੱਗ ਗਿਆ। ਉਹ ਮਾਂ ਦੇ ਆਸ-ਪਾਸ ਰਹਿਣ ਲੱਗਾ, ਜਿਵੇਂ ਉਸ ਦੀ ਮਾਂ ਨਹੀਂ, ਸਗੋਂ ਉਹ ਆਪ ਮਾਂ ਦਾ ਧਿਆਨ ਰੱਖਦਾ ਹੋਵੇ। ਮਾਖੀ ਦਾ ਮਾਮਾ ਬੋਲਿਆ, ਵੇਖ ਪੁੱਤ, ਜੇ ਮੈਂ ਕੁਝ ਨਹੀਂ ਕਹਿ ਸਕਦਾ ਇਹਨਾਂ ਨੂੰ, ਜੇ ਤੂੰ ਕਹੇ ਤਾਂ ਵਰਿਆਮ ਸਿੰਘ ਨੂੰ ਭੇਜ ਦਿੰਨਾ ਹਾਂ। ਮਾਮਾ ਜੀ ਨੇ ਕਿਹਾ। ਨਾ ਨਾ ਮਾਮਾ ਜੀ, ਚਾਚਾ ਜੀ ਨੂੰ ਨਾ ਦੱਸਿਓ। ਉਹ ਆਪਣੀ ਤਾਈ ਦੀ ਕੁੜੀ ਮਗਰ ਲੱਗ ਕੇ ਵਰਿਆਮ ਸਿੰਘ ਨੂੰ ਚਾਚਾ ਜੀ ਕਹਿੰਦੇ ਸੀ। ਉਹ ਦੁਖੀ, ਨਾਲੇ ਫੇਰ ਮਾਸੀ ਗੱਲਾਂ ਕਰੂ, ਮਾਖੀ ਨੇ ਕਿਹਾ। ਚੱਲ ਪੁੱਤ, ਤੂੰ ਮਨ ਹੌਲਾ ਨਾ ਕਰ, ਆਪਣੇ ਤਿੰਨ ਲਵੇਰੀਆਂ ਨੇ, ਮੈਂ ਜਾ ਕੇ ਇੱਕ ਲਵੇਰੀ ਭੇਜ ਦਿੰਨਾ ਹਾਂ, ਤੂੰ ਬੱਚਿਆਂ ਨੂੰ ਦੁੱਧ ਪਿਆਈ ਜਾਵੀਂ ਖੁੱਲ੍ਹਾ। ਮਾਮਾ ਵਿਚਾਰਾ ਹੋਰ ਕੀ ਕਰ ਸਕਦਾ ਸੀ? ਪਿੰਡ ਤੋਂ ਦੂਰ ਰਹਿਣ ਕਰਕੇ ਹਰਦੇਵ ਸਿੰਘ ਦੀ ਸ਼ਰਾਬ ਪੀਣ ਦੀ ਆਦਤ ਬਹੁਤ ਵੱਧ ਗਈ। ਉੱਥੇ ਭੱਠੇ 'ਚੋਂ ਕੁਝ ਨਾ ਬਚਿਆ, ਸਾਰੇ ਪੈਸਿਆਂ ਦੀ ਤਾਂ ਉਹ ਸ਼ਰਾਬ ਹੀ ਪੀ ਗਿਆ।
ਪਰ ਐਗਰੀਮੈਂਟ 4 ਸਾਲ ਦਾ ਸੀ ਜ਼ਮੀਨ ਵਾਲਿਆਂ ਨਾਲ, ਇਸ ਲਈ 2 ਹੋਰ ਸਾਲ ਭੱਠਾ ਉੱਥੇ ਹੀ ਲਾਉਣਾ ਪੈਣਾ ਸੀ। ਮਾਮਾ ਜੀ ਨੇ ਜਾ ਕੇ ਸੱਜਰ ਸੂਈ ਮੱਝ ਭੇਜ ਦਿੱਤੀ। ਹੁਣ ਮਾਖੀ ਨੂੰ ਸਾਂਭਣ ਲਈ ਬੱਚਿਆਂ ਦੇ ਨਾਲ-ਨਾਲ ਇੱਕ ਮੱਝ ਵੀ ਆ ਗਈ। ਹੁਣ ਉਸ ਦਾ ਸੁਭਾਅ ਵੀ ਲੜਾਕੂ ਕਿਸਮ ਦਾ ਹੋ ਗਿਆ। ਉਹ ਗੱਲ-ਗੱਲ 'ਤੇ ਲੜ ਪੈਂਦੀ ਤੇ ਆਪਣਾ ਸਾਰਾ ਗੁੱਸਾ ਬੱਚਿਆਂ 'ਤੇ ਕੱਢਦੀ। ਛੋਟੇ ਦੋਵੇਂ ਤਾਂ ਬਿਮਾਰ ਜਿਹੇ ਹੀ ਸਨ, ਕਿਉਂਕਿ ਕੰਮ 'ਚ ਮਾਖੀ ਉਹਨਾਂ ਦੀ ਚੰਗੀ ਤਰ੍ਹਾਂ ਦੇਖਭਾਲ ਨਾ ਕਰ ਸਕੀ। ਇਸ ਲਈ ਮਾਂ ਦਾ ਸਾਰਾ ਗੁੱਸਾ ਦੀਪ 'ਤੇ ਨਿਕਲਦਾ। ਉਹ ਮਾਂ ਤੋਂ ਕੁੱਟ ਖਾਂਦਾ, ਕਦੇ ਨਾ ਰੋਂਦਾ। ਜਦੋਂ ਮਾਂ ਨੇ ਕੁੱਟ ਹਟਣਾ ਤਾਂ ਉਸਨੇ ਫੇਰ ਮਾਂ ਨੂੰ ਜੱਫੀ ਪਾ ਲੈਣੀ। ਮਾਂ ਦੀ ਲੀਰ ਨਿਕਲ ਜਾਣੀ। ਹਰਦੇਵ ਦੀਆਂ ਦੋਵੇਂ ਭੈਣਾਂ ਆਪਣੇ ਆਪਣੇ ਜਵਾਕ ਜੰਮ ਕੇ ਸਹੁਰੀ ਲੈ ਗਈਆਂ। ਹੁਣ ਫੇਰ ਹਰਦੇਵ ਦਾ ਪਰਿਵਾਰ ਹੀ ਰਹਿ ਗਿਆ ਪਿੰਡ। ਦੀਪ 5 ਸਾਲ ਦਾ ਹੋ ਗਿਆ ਤਾਂ ਬਾਪੂ ਜੀ ਉਸ ਨੂੰ ਪਿੰਡ ਦੇ ਸਰਕਾਰੀ ਸਕੂਲ 'ਚ ਦਾਖ਼ਲ ਕਰਵਾ ਆਏ। ਹੁਣ ਹਰ ਰੋਜ਼ ਬੰਦੂਕ ਵਾਲਾ ਭਾਈ ਉਸ ਨੂੰ ਸਕੂਲ ਲੈ ਕੇ ਜਾਂਦਾ। ਜਿੰਨਾ ਚਿਰ ਉਹ ਸਕੂਲ ਪੜ੍ਹਦਾ ਰਹਿੰਦਾ, ਭਾਈ ਸਕੂਲ ਦੇ ਬਾਹਰ ਬੈਠਾ ਰਹਿੰਦਾ। ਪਹਿਲੀ ਵਾਰੀ ਉਸ ਨੂੰ ਬਾਹਰਲੇ ਬੱਚਿਆਂ ਨਾਲ ਖੇਡਣ ਦਾ ਮੌਕਾ ਮਿਲਿਆ। ਉਸਨੇ ਪਿੰਡ ਦੇ ਕਈ ਮੁੰਡਿਆਂ ਨਾਲ ਦੋਸਤੀ ਪਾ ਲਈ। ਸਕੂਲ 'ਚ ਬੈਠੇ ਵੀ ਉਸ ਨੂੰ ਮਾਂ ਦੀ ਯਾਦ ਆਉਂਦੀ ਵੀ ਦਾਦੀ ਜੀ ਜਾਂ ਪਾਪਾ ਨੂੰ ਮਾਂ ਨੂੰ ਕੁੱਟ ਤਾਂ ਨਹੀਂ ਰਹੇ। ਇੱਕ ਸਾਲ ਪੂਰਾ ਹੋ ਗਿਆ ਤੇ ਦੀਪ ਅਗਲੀ ਕਲਾਸ 'ਚ ਹੋ ਗਿਆ। ਉਹ ਵੀ ਫੱਟੇ ਲਿਖਦਾ, ਫਿਰ ਉਸ ਨੂੰ ਗਾਚੀ ਲਾ ਕੇ ਸੁਕਾਉਂਦਾ। ਸਲੇਟੀ ਨਾਲ ਪੱਥਰ ਦੀ ਸਲੇਟ 'ਤੇ ਊੜਾ ਆੜਾ ਲਿਖਦਾ। ਉਹ ਜਿੰਨਾ ਸਕੂਲ 'ਚ ਪੜ੍ਹਦਾ, ਬਸ ਓਨਾ ਹੀ ਪੜ੍ਹਦਾ। ਘਰ 'ਚ ਉਸ ਨੂੰ ਨਾ ਕੋਈ ਪੜ੍ਹਾਉਂਦਾ ਤੇ ਨਾ ਹੀ ਸਕੂਲ ਦੀ ਕੋਈ ਗੱਲ ਕਰਦਾ। ਉਸ ਨੂੰ ਕਦੇ ਦਾਦੀ ਦਾ ਮੋਹ ਆਉਣਾ ਤਾਂ ਉਹ ਦਾਦੀ ਕੋਲ ਚਲਿਆ ਜਾਂਦਾ, ਪਰ ਦਾਦੀ ਨੇ ਝਿੜਕ ਮਾਰ ਕੇ ਭਜਾ ਦੇਣਾ। ਦਾਦਾ ਜੀ ਤਾਂ ਸਾਰਾ ਦਿਨ ਬਾਹਰ ਭੱਠੇ 'ਤੇ ਜਾਂ ਖੇਤ ਰਹਿੰਦੇ। ਕੁਝ ਸਮੇਂ ਬਾਅਦ ਹਰਦੇਵ ਸਿੰਘ ਉੱਥੋਂ ਭੱਠਾ ਬੰਦ ਕਰਕੇ ਪਿੰਡ ਵਾਪਸ ਆ ਗਿਆ ਤਾਂ ਬਾਪੂ ਜੀ ਨੇ ਕਿਹਾ, ਕੰਜਰਾ, 4 ਸਾਲ ਪਕਾਈ ਵੀ ਕੀਤੀ ਪਰ ਪੈਸਾ ਇੱਕ ਨਹੀਂ ਕਮਾਇਆ, ਪੱਲਿਓਂ ਹੀ ਖਰਚ ਕੇ ਮੁੜ ਆਇਆ ਤੂੰ। ਬਾਪੂ ਜੀ ਨੇ ਇੱਕ ਛਿੱਤਰ ਨਹੀਂ ਮਾਰੇ, ਪਰ ਬੋਲਣ 'ਚ ਕੋਈ ਕਸਰ ਨਹੀਂ ਛੱਡੀ। ਹਰਦੇਵ ਸਿੰਘ ਬੈਠਾ ਸੁਣਦਾ ਰਿਹਾ। ਕੁਝ ਦਿਨਾਂ ਬਾਅਦ ਫੇਰ ਬਾਪੂ ਜੀ ਨੂੰ ਉਹ ਵਿਹਲਾ ਫਿਰਦਾ ਚੰਗਾ ਨਾ ਲੱਗਿਆ। ਉਹ ਤੇਰੇ ਜਵਾਕ ਵੱਡੇ ਹੋ ਰਹੇ ਨੇ, ਇੱਕ ਤਾਂ ਮੈਂ ਸਕੂਲ ਲਾਤਾ ਪੜ੍ਹਨ, ਤੂੰ ਬਠਿੰਡੇ ਲੈ ਜਾ ਨਿਆਣੇ, ਨਾਲੇ ਨਿਆਣੇ ਚੰਗੇ ਸਕੂਲ 'ਚ ਪੜ੍ਹ ਜਾਣਗੇ, ਨਾਲੇ ਆਪਦੇ ਮਾਮੇ ਦੀ ਜ਼ਮੀਨ 'ਚ ਭੱਠਾ ਲਾ ਲਾ। ਉਹ ਕਈ ਵਾਰ ਕਹਿ ਕੇ ਗਿਆ। ਬਾਪੂ ਜੀ ਨੇ ਕਿਹਾ, ਉਹ ਤਾਂ ਠੀਕ ਆ, ਭੱਠਾ ਲਾਉਣ ਲਈ ਪੈਸੇ ਵੀ ਚਾਹੀਦੇ ਨੇ ਤੇ ਘਰ ਦੇ ਖਰਚੇ ਲਈ ਵੀ। ਹਰਦੇਵ ਨੇ ਬਾਪੂ ਜੀ ਨੂੰ ਕਿਹਾ, ਉਹ ਵੀ ਦੇ ਕੇ ਹੀ ਤੋਰੂੰ, ਮਹੀਨੇ ਦਾ ਖਰਚਾ ਲੈ ਜਾਇਆ ਕਰੀਂ ਪਿੰਡੋਂ, ਨਾਲੇ ਦਾਣਾ ਪਾਣੀ, ਉੱਥੇ ਹਵੇਲੀ ਹੈ ਹੀ ਰਹਿਣ ਨੂੰ। ਪਰ ਇੱਕ ਗੱਲ ਕੰਨ ਖੋਲ੍ਹ ਕੇ ਸੁਣ ਲਾ, ਜੇ ਸ਼ਰਾਬ ਪੀਤੀ ਫਿਰ ਇੱਕ ਵੀ ਪੈਸਾ ਨਹੀਂ ਦੇਣਾ। ਅੱਗੇ ਹਜ਼ਾਰਾਂ ਖਰਾਬ ਕਰਕੇ ਆਇਆ ਤੂੰ।
ਪੜ੍ਹਿਆ ਲਿਖਿਆ ਮੂਰਖ ਆਂ ਤੂੰ, ਮੈਂ ਅਨਪੜ੍ਹ ਬੰਦਾ ਭੱਠਾ ਚਲਾਈ ਬੈਠਾਂ ਤੇ ਤੇਥੋਂ ਕਿਉਂ ਨਹੀਂ ਚੱਲਿਆ ਪੜ੍ਹੇ ਲਿਖੇ ਤੋਂ? ਬਾਪੂ ਨੇ ਗੁੱਸੇ 'ਚ ਕਿਹਾ। ਨਹੀਂ ਬਾਪੂ ਜੀ, ਐਤਕੀਂ ਸ਼ਿਕਾਇਤ ਦਾ ਮੌਕਾ ਨਹੀਂ ਦਿੰਦਾ, ਹਰਦੇਵ ਸਿੰਘ ਨੇ ਵਾਅਦਾ ਕੀਤਾ। ਇਹ ਤਾਂ ਟਾਈਮ ਦੱਸੂ ਪੁੱਤਰਾ, ਇਹ ਤੇਰਾ ਆਖਰੀ ਮੌਕਾ। ਜੇ ਹੁਣ ਵੀ ਪੈਸੇ ਖਰਾਬ ਕੀਤੇ ਤਾਂ ਮੈਥੋਂ ਬੁਰਾ ਕੋਈ ਨਹੀਂ, ਬਾਪੂ ਜੀ ਨੇ ਕਿਹਾ। ਬਾਪੂ ਜੀ ਨੇ ਪਿਆਰ ਦੇ ਨਾਲ ਗੁੱਸਾ ਵੀ ਕੀਤਾ। ਭਾਗਵਾਨ ਕੁਰੇ, ਹਰਦੇਵ ਆਪਦੇ ਨਿਆਣਿਆਂ ਸਮੇਤ ਬਠਿੰਡੇ ਹਵੇਲੀ 'ਚ ਰਹੂ, ਨਾਲੇ ਤੇਰੇ ਭਰਾ ਦੀ ਜ਼ਮੀਨ 'ਚ ਭੱਠਾ ਲਾਊ। ਕਰ ਇਹਨਾਂ ਦੇ ਜਾਣ ਦੀ ਤਿਆਰੀ, ਹਰਦੇਵ ਸਿੰਘ ਦੇ ਬਾਪੂ ਨੇ ਬੇਬੇ ਨੂੰ ਕਿਹਾ। ਇਹਨੇ ਅੱਗੇ ਜਿਹੋ ਜਿਹੇ ਰੰਗ ਲਾ ਤੇ ਹੁਣ ਲਾ ਦਊ। ਬੇਬੇ ਨੂੰ ਵੀ ਸ਼ੱਕ ਸੀ, ਪਰ ਬਾਪੂ ਜੀ ਦਾ ਹੁਕਮ ਕਿਸ ਨੇ ਟਾਲਣਾ ਸੀ। ਦੀਪ ਨੇ ਅਜੇ 4 ਮਹੀਨੇ ਹੋਰ ਦਾਦਾ ਦਾਦੀ ਕੋਲ ਹੀ ਰਹਿਣਾ ਸੀ। ਉਸਨੇ ਦੂਜੀ ਕਲਾਸ ਪਾਸ ਕਰਕੇ ਸ਼ਹਿਰ ਜਾਣਾ ਸੀ। ਬਠਿੰਡੇ ਜਾਣ ਦਾ ਸੁਣ ਕੇ ਮਾਖੀ ਵੀ ਖੁਸ਼ ਹੋ ਗਈ ਵੀ ਸ਼ੁਕਰ ਆ, ਨਰਕ 'ਚੋਂ ਖਹਿੜਾ ਛੁੱਟ ਗਿਆ। ਪਰ ਇਹ ਕੀ ਪਤਾ ਸੀ ਉੱਥੇ ਜਾ ਕੇ ਜ਼ਿੰਦਗੀ ਇੱਥੇ ਨਾਲੋਂ ਵੀ ਬੁਰੀ ਹੋ ਜਾਊ। ਦੀਪ ਨੂੰ ਦਾਦਾ ਦਾਦੀ ਕੋਲ ਛੱਡ ਕੇ ਮਾਖੀ ਤੇ ਹਰਦੇਵ ਸਿੰਘ ਆਪਣੇ ਦੋਨੋਂ ਬੱਚੇ। ਧੰਨਵਾਦ ਜੀ, ਬਾਕੀ ਕੱਲ੍ਹ ਦੀ ਵੀਡੀਓ 'ਚ ਜਾਰੀ ਰੱਖਾਂਗੇ। ਬਣੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਧੰਨਵਾਦ।